ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਚੋਟੀਆਂ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ, ਨੇੜੇ ਤਲਵੰਡੀ ਭਾਈ ਸ਼ਹਿਰ ਰਹਿ ਜਾਂਦਾ। ਜ਼ਿਲ੍ਹੇ ਮੋਗੇ ਦਾ ਪਿੰਡ ਆ ਪਰ ਲਾਸਟ ਪਿੰਡ ਆ ਤਲਵੰਡੀ ਭਾਈ ਸ਼ਹਿਰ, ਇਹ ਤੋਂ ਦੋ ਕਿਲੋਮੀਟਰ ਹੀ ਰਹਿ ਜਾਂਦਾ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਮੱਝਾਂ ਵਿਖਾਉਣੀਆਂ ਵੱਡੇ ਕੱਦ ਵਾਲੀਆਂ, ਦੋ ਮੱਝਾਂ ਤਾਜ਼ੀਆਂ ਸੂਈਆਂ ਸਵਾਈਆਂ, ਇੱਕ ਗੱਭਣ ਆ ਤੇ ਇੱਕ ਆ ਵਹਿੜ ਸੂਈ ਸਵਾਈ ਆ। ਚਾਰ ਜਾਨਵਰ ਆ, ਭਾਅ ਜਾਇਜ਼ ਹੀ ਹੋਣਗੇ। ਕੱਲਾ ਕੱਲਾ ਨਗ ਤੋੜ ਕੇ ਵਿਖਾ ਦੇਣੇ, ਕਿੰਨਾ ਮੁੱਲ ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਜੇ ਕੋਈ ਸੂਈਆਂ ਸਵਾਈਆਂ ਮੱਝਾਂ ਲੈਣ ਦਾ ਚਾਹਵਾਨ ਆ, ਮਿਲ ਜਾਣਗੀਆਂ। ਸਤਿ ਸ਼੍ਰੀ ਅਕਾਲ ਜੀ,
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ ਜੀ।
ਨਾਮ ਦੱਸ ਦਈਏ,
ਨਾਮ ਮਨਜਿੰਦਰ ਸਿੰਘ, ਸੋਨਾ ਫਰਾਮ ਸਿੰਘ, ਪਿੰਡ ਚੋਟੀਆਂ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ, ਨੇੜੇ ਸਾਨੂੰ ਤਲਵੰਡੀ ਭਾਈ ਸ਼ਹਿਰ ਰਹਿੰਦਾ ਜੀ।
ਫੋਨ ਨੰਬਰ ਦੱਸ ਦਈਏ।
ਅਠਾਨਵੇਂ ਇੱਕ ਚਾਰ ਚਾਰ ਚਾਲੀ ਚਾਲੀ ਤਿੰਨ, ਨੌਂ ਅੱਠ ਇੱਕ ਚਾਰ ਤਿੰਨ ਚਾਰ ਜ਼ੀਰੋ ਚਾਰ ਜ਼ੀਰੋ ਤਿੰਨ।
ਕਿੰਨਵਾਂ ਸੂਆ?
ਬਾਈ ਜੀ ਤੀਜਾ ਸੂਆ ਮਾਲਕਾਂ ਨੇ ਦੱਸਿਆ, ਕੋਈ ਚੌਥਾ ਮੰਨ ਲਵੇ। ਅੱਜ ਇਹਨੂੰ ਸੂਈ ਨੂੰ ਹੋ ਗਏ ਨੇ ਬਾਰਾਂ ਤੇਰਾਂ ਦਿਨ, ਕੱਟੀ ਮਗਰ ਆ, ਦਸ ਕਿਲੋ ਦੁੱਧ ਰੈਡੀ ਆ।
ਠੀਕ ਹੈ ਜੀ।
ਦੁੱਧ ਹੋ ਸਕਦਾ ਐਡੀ ਮੱਝ ਨੂੰ ਤਾਂ ਚੌਦਾਂ ਪੰਦਰਾਂ ਵੀ ਨਹੀਂ ਕੋਈ ਮਾਇਨੇ ਰੱਖਦਾ, ਠੀਕ ਹੈ, ਤੇ ਪਰ ਚਲੋ ਬਾਕੀ ਖੁਰਾਕ ਤੇ ਆ।
ਹੂੰ ਸਹੀ ਆ, ਜਾਇਜ਼ ਆ ਭਾਅ ਵੇਚਣ ਵਾਲੀ ਗੱਲ।
ਪਚਾਨਵੇਂ ਹਜ਼ਾਰ ਰੁਪਏ ਜੀ, ਕਰ ਦਾਂਗੇ ਮਾਨ ਤਾਨ।
ਕੱਢ ਬਾਹਰ ਨੂੰ। ਦੋਸਤੋ ਕੱਦ ਮੱਝ ਦਾ ਪੂਰਾ ਹੀ ਵੱਡਾ,
ਵੇਲ ਵੀ ਪੂਰੀ ਆ, ਕੱਦ ਵੀ ਪੂਰਾ ਬਾਈ।
ਹੂੰ ਹਾਈਟ ਵੀ ਫੁੱਲ ਆ, ਲੈਂਥ ਵੀ ਪੂਰੀ ਆ। ਦਸ ਕਿਲੋ ਅੱਜ ਤਿਆਰ ਆ ਦੁੱਧ, ਜਿਹੜਾ ਤੁਸੀਂ ਚੋ ਲੈਣਾ, ਭਾਂਡੇ 'ਚ ਮਿਣ ਲੈਣਾ। ਮਗਰ ਇਹਦੇ ਕੱਟੀ ਆ, ਚੌਦਾਂ ਪੰਦਰਾਂ ਕਿਲੋ ਦੁੱਧ। ਬਾਈ ਕਹਿੰਦਾ ਏਡੀ ਮੱਝ ਨੂੰ ਕੋਈ ਬਾਹਲਾ ਨਹੀਂ। ਬਾਕੀ ਬਾਈ ਕਹਿੰਦਾ ਤੁਹਾਡੀ ਅੱਗੇ ਸੇਵਾ ਸੰਭਾਲ ਆ, ਜਿੰਨਾ ਪਾਲੋਗੇ ਓਨਾ ਚੋਲੋਗੇ। ਅੱਜ ਮਨਜਿੰਦਰ ਦੇ ਘਰੇ ਦਸ ਕਿਲੋ ਕੰਡੇ ਵਾਲਾ ਦੁੱਧ ਤਿਆਰ ਹੈ, ਜਿਹੜਾ ਬਾਈ ਦੀਆਂ ਮੱਝਾਂ ਨੂੰ ਪੱਠੇ ਡੱਠੇ ਪਾਉਂਦਾ। ਇਹਦਾ ਕੱਦ ਵੀ ਵੱਡਾ, ਇਹ ਵੀ ਸੱਤ ਫੁੱਟ ਦਾ ਗੱਭਰੂ ਆ ਤੇ ਮੱਝ ਵੀ ਵੱਡੀ ਆ। ਕੋਈ ਐ ਨਾ ਮੰਨੇ ਕਿ ਮੱਝ ਛੋਟੀ ਹੋਊ, ਬੰਦਾ ਹੀ ਜ਼ਿਆਦਾ ਵੱਡਾ ਜਿਹੜਾ ਤੋੜ ਕੇ ਵਿਖਾਈ ਜਾਂਦਾ।
ਬਾਈ ਜੀ ਇੱਕ ਚਾਲੀ ਦੀ ਆਈ ਸੀ ਗੱਭਣ ਮੱਝ ਇਹ ਐਤਕੀ, ਬੰਦੇ ਨੇ ਜਿਹਨੇ ਪਿੱਛੇ ਲਈ ਸੀਗੀ, ਅਠਾਰਾਂ ਕਿਲੋ ਦੁੱਧ ਦੀ ਗਾਰੰਟੀ ਤੇ।
ਅੱਛਾ
ਕਿਉਂਕਿ ਗੱਭਣ ਦਾ ਤਾਂ ਪੜਦਾ ਹੀ ਆ ਬਾਈ, ਜਿੰਨਾ ਮਰਜ਼ੀ ਗੱਲ ਹੋ, ਐਡੀ ਮੱਝ ਨੂੰ ਕੀ ਕਹਿੰਦਾ ਵਾ।
ਠੀਕ ਆ।
ਹੁਣ ਵੀ ਤੋਕੜ ਗੱਭਣ ਹੋ ਗਈ, ਫੇਰ ਕਹਿੰਦੇ ਬਾਈ ਬਾਈ ਕਿਲੋ ਦੁੱਧ ਚੋਂ ਆਇਆ, ਲੱਖੋਂ ਬਾਹਰ ਵੇਖ ਰਹੀ ਹੈ ਇਹ।
ਹੂੰ ਹੂੰ ਮੈਂ ਇਹ ਵੀ ਗੱਲ ਹੈਗੀ ਆ।
ਹਾਂ,
ਪਚਾਨਵੇਂ ਹਜ਼ਾਰ ਦੀ ਦੇ ਦੇਣੀ, ਵੱਡੀ ਮੱਝ ਆ ਦੋਸਤੋ। ਇਹ ਤਾਂ ਗੱਲ ਸਹੀ, ਹੁਣ ਵੱਡੀ ਮੱਝ ਆ ਤੇ ਗੱਭਣ ਚ ਤਾਂ ਕਹਿ ਹੀ ਦੇਣਾ। ਬਾਈ ਕਹਿੰਦਾ ਬਾਈ ਕਿਲੋ ਦੁੱਧ ਦੀ ਓੜ ਤੇ ਆਈ ਸੀਗੀ, ਦਸ ਕਿਲੋ ਤਿਆਰ ਆ, ਮਗਰ ਕੱਟੀ, ਪਚਾਨਵੇਂ ਹਜ਼ਾਰ ਦੀ। ਫੁੱਲ ਵੱਡੇ ਕੱਦ ਵਾਲੀ ਮੱਝ ਆ, ਕੋਈ ਨਿੱਕੀ ਜਿਹੀ ਗੁਟਰੀ ਜਿਹੀ ਨਹੀਂ, ਪੂਰਾ ਫੁੱਲ ਵੱਡਾ ਕੱਦ ਆ। ਵੀਡੀਓ ਬਣਾ ਰਹੇ ਇੱਕ ਵਜੇ ਦੁਪਹਿਰੇ, ਸ਼ਾਮ ਦੀ ਚਵਾਈ 'ਚ ਅੱਧਾ ਦਿਨ ਪਿਆ ਦੋ।
ਪਾਸ ਕਰਕੇ ਲਿਆਂਦੀ ਬਈ ਅੱਜ ਹੀ ਇਹ, ਥੋੜੀ ਜਿਹੀ ਚੋਈ ਵੀ ਆ
ਠੀਕ ਆ, ਬਾਈ ਕਹਿੰਦਾ ਅੱਜ ਹੀ ਲਿਆਂਦੀ ਆ, ਪਾਸ ਕਰਕੇ ਲਿਆਂਦੀ, ਅਗਲੇ ਦੇ ਘਰੇ ਚਵਾਈ ਕੀਤੀ ਆ ਤੇ ਉਹ ਥਣ ਹਵਾਨੇ ਦੀ ਜੱਜਮੈਂਟ ਉਸ ਹਿਸਾਬ ਨਾਲ ਕਰ ਲਓ। ਦਸ ਕਿਲੋ ਕੰਡੇ ਵਾਲਾ ਦੁੱਧ, ਪਚਾਨਵੇਂ ਦੀ, ਫੁੱਲ ਵੱਡੀ ਮੱਝ। ਦੋ ਨੰਬਰ ਬਾਈ।
ਬਾਈ ਜੀ। ਪਹਿਲਾ ਸੂਆ ਝੋਟੀ ਆ, ਹੋ ਸਕਦਾ ਦੰਦਾਂ 'ਚ ਵੀ ਦੰਦ ਨਹੀਂ ਪੱਟੇਗੇ, ਤੇ ਜੈਲੀ ਜੁਲੀ ਵਾਲੇ ਦਾ ਕੋਈ ਅੰਤ ਨਹੀਂ ਇਹਦਾ, ਐਂ ਜਿਵੇਂ ਮਰਜ਼ੀ ਬੈਠ।
ਹੂੰ ਹੂੰ ਸੀਲ ਸਾਊ ਫੁੱਲ ਆ।
ਬਹੁਤ ਜ਼ਿਆਦਾ ਬਾਈ ਜੀ ਦੁੱਧ ਨੇ ਅੱਠ ਨੌ ਕਿਲੋ ਵਿੱਚੋਂ ਆ ਦੇਣਾ ਵਾ, ਦਿਨ ਦਿਨ ਦੋ ਚਾਰ ਦਿਨ ਕੱਢਦੀ ਆ।
ਸਮਾਂ ਕਿੰਨੇ ਦੀ?
ਇਹਦਾ ਦੁਸ਼ਹਿਰੇ ਕਰਕੇ ਬਸ ਜਮਾਂ ਜਾਇਜ਼ ਆ ਜੀ, ਛਿਆਹਠ ਹਜ਼ਾਰ ਰੁਪਈਆ।
ਲਓ ਜੀ, ਮਨਜਿੰਦਰ ਵੀ ਕਹਿੰਦਾ ਦੁਸਹਿਰਾ ਵੇਖਣਾ ਤਲਵੰਡੀ ਭਾਈ ਸ਼ਹਿਰ।
ਕਸਾਈ ਨਾ ਮੇਰਾ ਬਾਈ ਕਰੇ ਹੁਣ ਇਹ ਚ।
ਠੀਕ ਹੈ।
ਹਾਂ ਚੱਲ ਬਈ।
ਦੁੱਧ ਬਾਈ ਕਹਿੰਦਾ ਬਾਹਲਾ ਨਹੀਂ ਤਾਂ ਅੱਠ ਨੌ ਕੇ ਤਾਂ ਆਰਾਮ ਨਾਲ ਹੀ ਪਿਆ ਦੇਣਾ।
ਹਾਂ, ਗੈਰੀ ਜੂਰੀ ਵਾਲਾ ਕੋਈ ਅੰਤ ਨਹੀਂ, ਜਿਵੇਂ ਮਰਜ਼ੀ ਬੈਠਾ ਲੈ ਐਚ ਐਫ ਗਾਵਾਂ ਵਾਂਗੂ ਨਾ।
ਸੀਲ ਸਾਊ ਫੁੱਲ ਆਏ ਨਾ ਕੋਈ ਮੰਨਿਓ ਗਰਮ ਆ, ਪਹਿਲਣ ਕੱਟੀ। ਹਾਂ, ਪੂਰੀ ਸੀਲ, ਚਾਰ ਹੀ ਥਣ।
ਹਾਂ,
ਦਿਨ ਕਿੰਨੇ ਲੈ ਜੂ ਮਨਜਿੰਦਰ?
ਪੰਜ ਚਾਰ ਦਿਨ ਹਜੇ ਹੋ ਸਕਦਾ, ਦੋ ਦਿਨ ਵੀ ਲੈ ਜੇ, ਤਿੰਨ ਦਿਨ ਵੀ ਲੈ ਜੇ।
ਹੋ ਸਕਦਾ ਦੋਵਾਂ ਦਿਨਾਂ ਨੂੰ ਸੂ ਪਏ, ਤਿੰਨਾਂ ਦਿਨਾਂ ਨੂੰ ਸੂ ਪਏ, ਹੋ ਸਕਦਾ ਚਾਰਾਂ ਨੂੰ ਸੂ ਪਏ।
ਹੁਣ ਤਿਆਰੀ ਤੁਰੀ ਚੰਗੀ ਕਰੂ, ਝੋਲੀ ਵਾਲੀ ਆ।
ਹਾਂ, ਵਲ ਢਿੱਲਾਂ ਹਜੇ ਕਾਫੀ ਬਾਕੀ ਆ। ਦੇ ਦੇਣੀ ਆ ਸਤਾਹਠ ਦੀ, ਛਿਆਹਠ ਹਜ਼ਾਰ ਦੀ।
ਹਾਂਜੀ, ਛਿਆਹਠ ਦੀ
ਚੱਕੋ ਜੀ ਤੋਕੜ ਮੱਝਾਂ ਵਾਲਾ ਭਾ, ਪਹਿਲਣ ਝੋਟੀ। ਹੋ ਸਕਦਾ ਬਾਈ ਕਹਿੰਦਾ ਦੰਦਾਂ 'ਚ ਹੀ ਹੋਵੇ, ਬਾਈ ਕਹਿੰਦਾ ਮੈਂ ਮੂੰਹ ਪੱਟ ਕੇ ਨਹੀਂ ਵੇਖਿਆ। ਪਹਿਲਾ ਸੂਆ ਪਲੂਣ ਕੱਟੀ, ਛਿਆਹਠ ਹਜ਼ਾਰ ਦੀ ਆ। ਤਾਂ ਭਾਅ ਜਮਾਂ ਹੀ ਜਾਇਜ਼ ਆ ਯਾਰ। ਪਚਵੰਜਾ ਪਚਵੰਜਾ ਸੱਠ ਸੱਠ ਹਜ਼ਾਰ ਦੀਆਂ ਤਾਂ ਲੋਕੀ ਤੋਕੜਾਂ ਦੇ ਵੇਚੀ ਜਾਂਦੇ ਆ, ਤੇ ਇਹਦਾ ਮੁੱਲ ਕਿਹੜਾ ਛਿਆਹਠ ਹਜ਼ਾਰ। ਹੋ ਸਕਦਾ ਦਸ ਕਿੱਲੋ ਹੀ ਪਿਆ ਜੇ, ਉਹ ਤਾਂ ਊਂ ਦੁੱਧ ਦੱਸਿਆ ਕਿ ਅੱਠ ਨੌ ਤਾਂ ਆਰਾਮ ਨਾਲ ਹੀ ਦੇ ਦੇਣਾ।
ਥਣ ਦੀ ਭਾਰ ਦੀ ਗਾਰੰਟੀ ਹੋਊਗੀ ਜੀ।
ਠੀਕ ਹੈ।
ਅਗਲਾ ਦੇ ਘਰੇ ਜਾ ਕੇ ਲਾ ਕੇ ਪਾਸ ਕਰ ਲਏ, ਜੇ ਭਾਰ ਕੱਢ ਜੇ ਝੋਟੀ ਫਰੀ ਦੇ ਦਾਂਗੇ।
ਬਾਈ ਕਹਿੰਦਾ ਜੇ ਭਾਰ ਕੱਢ ਜੇ ਝੋਟੀ ਫ੍ਰੀ ਦੇ ਦਿਆਂਗੇ, ਥਣਾਂ ਦੀ ਭਾਰ ਦੀ ਫੁੱਲ ਗਾਰੰਟੀ। ਪਹਿਲਾਂ ਤਾਂ ਮੇਨ ਗੱਲ ਯਾਰ ਮੁੱਲ ਜਮਾਂ ਜਾਇਜ਼ ਆ ਛਿਆਹਠ ਹਜ਼ਾਰ। ਦੁਸਹਿਰਾ ਇਹਨੇ ਵੇਖਣਾ ਤਲਵੰਡੀ ਭਾਈ ਸ਼ਹਿਰ ਜਾ ਕੇ ਤੇ ਟਾਈਮ ਨਾਲ ਵਿਹਲਾ ਹੋ ਜਾਣਾ, ਤੇ ਦੁਸਹਿਰਾ ਹੀ ਅਗਲੇ ਦਾ ਬਣ ਜਾਣਾ ਜਿਹਨੂੰ ਪੈਂਹਠ ਛਿਆਹਠ ਹਜ਼ਾਰ ਚ ਪਹਿਲਣ ਗੱਭਣ ਤਿਆਰ ਝੋਟੀ ਮਿਲ ਗਈ। ਕਿਉਂ ਨੀ ਦਿੰਦਾ, ਤੋਕੜਾਂ ਦਿੰਦਾ ਲੋਕੀ ਇੰਨੇ ਇੰਨੇ ਇੰਨੀਆਂ।
ਇਹਨੂੰ
ਤਿੰਨ ਨੰਬਰ ਤੇ ਆ ਜਾ ਮਨਜਿੰਦਰ।
ਬਾਈ ਜੀ ਤੀਜਾ ਸੂਆ ਹੀ ਮੱਝ ਆ, ਦਸ ਕਿਲੋ ਦੁੱਧ ਰੈਡੀ ਆ, ਧਾਰ ਹੱਦੋਂ ਪੋਲੀ ਆ।
ਹੂੰ, ਇੰਨੀ ਚੰਗੀ
ਹਾਂ, ਧਾਰ ਉਹਦੀ ਬਾਈ ਜੀ ਬਹੁਤ ਪੋਲੀ, ਧਾਰ ਇਹਦੀ ਬਹੁਤ ਪੋਲੀ ਆ। ਕੱਟਾ ਮਗਰ ਆ, ਬਾਰਾਂ ਤੇਰਾਂ ਦਿਨ ਪੰਦਰਾਂ ਦਿਨ ਮੰਨ ਲਓ ਸੂਈ ਨੂੰ।
ਕਿੰਨੇ ਦੀ?
ਇਹਦੇ ਛਿਆਸੀ ਹਜ਼ਾਰ ਰੁਪਏ ਜਾਇਜ਼ ਹੈ ਜੀ।
ਲਓ ਜੀ, ਇਹਦਾ ਭਾਅ ਵੀ ਜਾਇਜ਼ ਹੀ ਆ।
ਹਾਂ, ਤੇ ਦੁੱਧ ਹੋਰ ਕਿਲੋ ਖੰਡ ਵਾਧੂ ਆ, ਮਾਰੇ ਬੱਚਿਆਂ ਨੇ ਮੂੰਹ ਮਾਰਿਆ ਤੇ ਪਾਸ ਮੇਰੀ ਝੋਟੀ ਸੋਨੇ ਵਾਲੀ।
ਹੂੰ,
ਤੇ ਸਵੇਰੇ ਆਪਾਂ ਝੋਟੀ ਬਣਾ ਦਾਂਗੇ।
ਠੀਕ ਆ,
ਅੱਜ ਥੋੜਾ ਸਿੰਗ ਮੋਟਾ ਲੱਗਦਾ, ਕੱਲ ਨੂੰ ਸਿੰਗ ਬਣਾ ਦਾਂਗੇ ਜਦੋਂ ਕਿਸੇ ਨੇ ਲੈ ਕੇ ਜਾਣੀ ਆ।
ਠੀਕ ਆ। ਲਓ ਜੀ, ਬਾਈ ਕਹਿੰਦਾ ਕੱਲ ਨੂੰ ਸਿੰਗ ਬਣਾ ਦਿਆਂਗੇ। ਸਿੰਗ ਥੋੜਾ ਜਿਹਾ ਮੋਟਾ ਲੱਗਦਾ, ਜਦੋਂ ਨੂੰ ਕੱਲ ਨੂੰ ਕਿਸੇ ਨੇ ਲਿਜਾਣੀ ਆ ਉਦੋਂ ਨੂੰ ਬਾਈ ਕਹਿੰਦਾ ਸਿੰਗਾਂ ਵਾਲੇ ਬੰਦੇ ਨੇ ਆਉਣਾ, ਸਿੰਗ ਬਣਾ ਦੇਣੇ ਮੈਂ।
ਸਿੰਗ
ਛਿਆਸੀ ਹਜ਼ਾਰ ਦੀ, ਦਸ ਕਿਲੋ ਤਿਆਰ ਆ, ਦੋ ਕੁ ਕਿਲੋ ਦੁੱਧ ਹੋਰ ਵਾਧੂਗੀ, ਕਿਲੋ ਤੜਕੇ ਵਧੀ, ਕਿਲੋ ਆਥਣੇ ਵਧੀ, ਬਾਰਾਂ ਕਿਲੋ ਇਹਨੇ ਪਿਆ ਦੇਣਾ। ਮਗਰ ਇਹਦੇ ਕੱਟਾ। ਛਿਆਸੀ ਹਜ਼ਾਰ ਦੀ ਦੇ ਦੇਣੀ ਆ।
ਚਵਾਈ ਇੱਕ ਨੰਬਰ ਆ ਜੀ, ਜਮਾਂ ਸਿਰੇ ਤੇ।
ਚਵਾਈ ਇੱਕ ਨੰਬਰ ਜਮਾਂ, ਪੋਲੀ ਧਾਰ ਰੂੰ ਵਰਗੀ, ਚਵਾਈ ਦੀ ਇੱਕ ਨੰਬਰ ਆ ਜਮਾਂ। ਦਸ ਕਿਲੋ ਰੈਡੀ ਆ। ਅਗਲਾ ਵਧੀਆ ਲੇਟੀ ਲੂਟੀ ਪਾਵੇ, ਕਿਉਂਕਿ ਤਾਜੀ ਸੂਈ ਆ, ਹਜੇ ਤਾਂ ਕਣਕ ਕੁਣਕ ਚੱਲ ਕੇ ਹਟਿਆ। ਤੜਕੇ ਲੇਟੀ ਪਾਵੇ, ਆਥਣੇ ਫੀਡ ਪਾਵੇ ਅਗਲਾ, ਤੇ ਕਿਲੋ ਦੁੱਧ ਤੜਕੇ ਵਧੀ, ਕਿਲੋ ਆਥਣੇ ਵਧੀ, ਬਾਰਾਂ ਕਿਲੋ ਇਹਨੇ ਪਿਆ ਦੇਣਾ। ਅੱਜ ਦਸ ਕਿਲੋ ਕੰਡੇ ਵਾਲਾ ਤਿਆਰ ਆ, ਦੇ ਦੇਣੀ ਛਿਆਸੀ ਹਜ਼ਾਰ ਦੀ। ਆ ਬੋਤੇ ਜਿੱਡੀ ਮੱਝ ਆ, ਪਚਾਨਵੇਂ ਹਜ਼ਾਰ ਦੀ। ਗੱਲ ਬਾਈ ਦੀ ਵੀ ਸਹੀ ਆ, ਜਿੱਦਣ ਤੋਕੜ ਗੱਭਣ ਹੋ ਗਈ ਤਿੰਨਾਂ ਚਾਰਾਂ ਮਹੀਨਿਆਂ ਦੀ, ਤੇ ਉਦਣ ਅਗਲਾ ਕਹਦੇ ਬਾਈ ਬਾਈ ਕਿਲੋ ਦਿੱਤਾ ਇਹਨੇ ਤਾਜੀ ਸੂਈ ਨੇ, ਤੇ ਐਡਾ ਕੱਦ ਆ ਮੱਝ ਦਾ ਅਗਲੇ ਨੇ ਮੰਨ ਹੀ ਜਾਣਾ, ਕਿਉਂਕਿ ਮੱਝ ਹੀ ਬਾਹਲੀ ਵੱਡੀ ਆ।
ਤੇ ਪਚਾਨਵੇਂ ਦੀ ਦੇ ਦੇਣੀ ਆ। ਆ ਛਿਆਹਠ ਹਜ਼ਾਰ ਦੀ, ਆ ਛਿਆਸੀ ਹਜ਼ਾਰ ਦੀ, ਦਸ ਕਿਲੋ ਰੈਡੀ ਆ, ਮਗਰ ਕੱਟਾ ਨਰੋਆ, ਦੋ ਕਿਲੋ ਦੁੱਧ ਹੋਰ ਬਾਜੂ। ਜਮਾਂ ਜਾਇਜ਼ ਭਾਅ ਯਾਰ, ਭਾਵੇਂ ਪੰਜ ਸੱਤ ਪਿੰਡ ਤੁਰ ਫਿਰ ਕੇ ਗੇੜਾ ਦੇ ਲਓ, ਮੱਝਾਂ ਦੇ ਮੁੱਲ ਵੇਖ ਲਓ। ਗੱਭਣ ਮੱਝ ਦਾ ਅਗਲਾ ਸਵਾ ਲੱਖ ਮੰਗ ਕੇ ਬਹਿ ਜਾਂਦਾ, ਮੱਝ ਲਿੱਸੀ ਜੀ ਹੁੰਦੀ ਹੈ ਤਾਂ ਅਗਲਾ ਕਹਿੰਦਾ ਬਾਈ ਸਵਾ ਲੱਖ ਲੈਣਾ।
ਅੱਜ ਮਾਰੂ ਵੀ ਕਰ ਲਾ
ਇਹ ਤੇ ਆ ਜਾ।
ਬਾਈ ਜੀ। ਦੂਜਾ ਇਹ ਇੱਕ ਮਹੀਨਾ ਆਇਆ ਜੀ ਸੂਈ ਨੂੰ, ਤੇ ਜੇ ਕੋਈ ਬੰਦਾ ਕਹੂਗਾ ਇੱਕ ਮਹੀਨਾ ਦਸ ਦਿਨ ਹੋ ਗਿਆ, ਤਾਂ ਵੀ ਗਾਂ ਫਰੀ ਦੇਵਾਂਗੇ।
ਠੀਕ ਹੈ, ਠੀਕ ਹੈ,
ਬੱਚਾ ਮਰਿਆ, ਗਲਤ ਕੰਮ ਨਹੀਂ ਕਰਨਾ। ਦੁੱਧ ਤਾਂ ਨਹੀਂ ਦੇਣਾ ਸੀ ਬਾਈ ਤੇਈ ਕਿਲੋ, ਬੰਦੇ ਨੇ ਲਈ ਬਹੁਤ ਮਹਿੰਗੀ ਸੀਗੀ, ਤੇ ਪਰ ਬੰਦੇ ਨੂੰ ਵਿਚਾਰੇ ਨੂੰ ਚਲੋ ਲੋੜ ਸੀ ਪੈਸਿਆਂ ਦੀ, ਆਪਾਂ ਹਿਸਾਬ ਨਾਲ ਲੈ ਲਈ ਆ।
ਠੀਕ ਆ। ਅੱਜ ਕਿੰਨਾ ਦੁੱਧ?
ਅੱਜ ਬਾਰਾਂ ਤੇਰਾਂ ਬਾਰਾਂ ਕਿਲੋ ਕੰਡੇ ਤੇ ਰੈਡੀ ਆ ਜੀ,
ਬਾਰਾਂ ਕਿਲੋ ਕੰਡੇ ਦੇ ਜੋਖ ਲਓ, ਬਾਈ ਕਹਿੰਦਾ ਮਹੀਨੇ ਦੀ ਸੂਈ ਆ।
ਤੇ ਦੁੱਧ ਹੁਣ ਵੀ ਸੋਲਾਂ ਸਤਾਰਾਂ ਕਿਲੋ ਤੇ ਜਾਊਗੀ।
ਠੀਕ ਹੈ,
ਉਹਦੇ ਮਨੋਂ ਲੈ ਗਈ ਬੰਦੇ ਨੇ, ਬਹੁਤ ਮਹਿੰਗੀ ਲਈ ਸੀਗੀ।
ਠੀਕ ਹੈ।
ਹਾਂ,
ਲਓ ਜੀ, ਬਾਰਾਂ ਕਿਲੋ ਤਿਆਰ ਹੈ, ਦੇ ਦੇਣੀ ਕਿੰਨੇ ਦੀ ਮਨਜਿੰਦਰ?
ਇਹਦਾ ਜਮਾਂ ਹੀ ਜਾਇਜ਼ ਆ ਬਾਈ ਜੀ, ਪੈਂਤੀ ਹਜ਼ਾਰ ਰੁਪਈਆ।
ਚੱਕੋ ਪੈਂਤੀ ਹਜ਼ਾਰ ਦੀ, ਪੰਦਰਾਂ ਸੋਲਾਂ ਕਿਲੋ ਦੁੱਧ ਬਾਈ ਕਹਿੰਦਾ ਪਿਆਊ, ਮਹੀਨੇ ਦੀ ਸੂਈ ਆ। ਤੇ ਜੇ ਕੋਈ ਇੱਕ ਮਹੀਨਾ ਦਸਾਂ ਦਿਨਾਂ ਦੀ ਵੀ ਸੂਈ ਕਹਿ ਦੇ, ਦੋ ਮਹੀਨੇ ਤਿੰਨ ਮਹੀਨੇ ਦਾ ਦੂਰ ਦੀ ਗੱਲ ਰਹਿ ਗਈ, ਦਸ ਦਿਨ ਦਾ ਵੀ ਕਹਿ ਦੇ ਨਾ ਕਿ ਦਸ ਦਿਨ ਹੋ ਗਏ ਇੱਕ ਮਹੀਨਾ ਸੂਈ ਨੂੰ, ਤੇ ਗਾਂ ਬਾਈ ਕਹਿੰਦਾ ਫ੍ਰੀ ਦੇ ਦੂੰ। ਇੱਕ ਮਹੀਨੇ ਦੀ ਸੂਈ ਹੈ, ਬਾਰਾਂ ਕਿਲੋ ਦੁੱਧ ਹੈ, ਪੈਂਤੀ ਹਜ਼ਾਰ ਦੀ, ਤੋਕੜਾਂ ਵਾਲਾ ਭਾਅ ਜਮਾਂ।
ਸੱਜਰ ਦੀ ਜੇਰ ਪੈਂਦੀ, ਪ੍ਰੋਪਰ ਵੀਡੀਓ ਦੇਵਾਂਗੇ ਜੀ।
ਸੱਜਰ ਦੀ ਜੇਰ ਪੈਂਦੀ ਦੀ ਵੀਡੀਓ ਮਿਲ ਜੂਗੀ, ਠੰਡੀ ਮਿੱਠੀ ਫੁੱਲ ਹੈ, ਪੈਂਤੀ ਹਜ਼ਾਰ ਦੀ ਆ ਜਾਓ ਕਰਾਂ।
ਹਾਂ, ਠੰਡੀ ਠੰਡੀ ਬਹੁਤ ਜ਼ਿਆਦਾ ਸਭ।
ਬਾਰਾਂ ਕਿਲੋ ਦੁੱਧ ਆ, ਜਿਹਨੇ ਦੁੱਧ ਪੀਣ ਨੂੰ ਲੈਣੀ ਕੋਈ ਮਾੜੀ ਨਹੀਂ, ਬਾਰਾਂ ਕਿਲੋ ਆ, ਪੰਦਰਾਂ ਕਿਲੋ ਪਿਆ ਜੂ। ਅੱਜ ਦੀ ਵੀਡੀਓ ਦੇ ਵਿੱਚ ਜਾਇਜ਼ ਜੇ ਭਾਅ ਦੇ ਮਨਜਿੰਦਰ ਦੀਆਂ ਤਿੰਨ ਮੱਝਾਂ ਇੱਕ ਵੈੜ, ਜਮਾਂ ਜਾਇਜ਼ ਭਾਅ ਹੋਣਾ। ਪੈਂਤੀ ਹਜ਼ਾਰ ਦੀ ਕਿਹਨੇ ਦੇਣੀ? ਬਾਰਾਂ ਕਿਲੋ ਦੁੱਧ ਅੱਜ ਤਿਆਰ ਆ ਕੰਡੇ ਵਾਲਾ। ਤੇ ਆਹ ਫੁੱਲ ਵੱਡੀ ਮੱਝ, ਜੇ ਕਿਸੇ ਨੇ ਵੱਡੀ ਮੱਝ ਲੈਣੀ ਹੈ ਨਾ, ਇਹੋ ਜੀ ਗੱਭਣ ਮੱਝ ਤਿਆਰ ਹੋਵੇ, ਰਾਜੀ ਹੋਵੇ ਫੁੱਲ, ਇਹੀ ਮੰਨ ਲਓ ਗੱਭਣ ਹੁੰਦੀ ਤੇ ਡੂਢ ਲੱਖ ਮੰਗਦਾ ਅਗਲਾ, ਪਚਾਨਵੇਂ ਦੀ ਦੇ ਦੇਣੀ ਆ, ਸੂਈ ਸਵਾਈ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।